ਕਿਸੇ ਗੁਰਮੁਖ ਪਿਆਰੇ ਦੇ ਹੱਥ ਵਿੱਚ ਆ ਗਿਆ ਤੇ ਉਹਨੇ ਉੱਤੇ ਲਿਖ ਦਿੱਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹਨੇ ਉਹਦੇ ਉੱਤੇ ਲਿਖ ਦਿੱਤਾ, ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਪਰਮੇਸ਼ਰ ਦਾ ਨਾਮ ਉਸ ਕਾਗਜ਼ ਦੇ ਉੱਤੇ ਲਿਖ ਦਿੱਤਾ ਤੇ ਪਰਮੇਸ਼ਰ ਦੇ ਨਾਮ ਕਰਕੇ ਉਹ ਕਾਗਜ਼ ਵੀ ਪੂਜਣ ਯੋਗ ਹੋ ਜਾਂਦਾ। ਉਹ ਤਾੜੀ ਦੇ ਰੁੱਖ ਦਾ ਬਣਿਆ ਕਾਗਜ਼ ਵੀ ਪੂਜਣ ਯੋਗ ਹੋ ਜਾਂਦਾ, ਲੋਕ ਉਹਨੂੰ ਮੱਥਾ ਟੇਕਦੇ ਵੀ ਰੱਬ ਦਾ ਨਾਂ ਲਿਖਿਆ। ਇਸੇ ਤਰ੍ਹਾਂ ਜਾਤ ਕਰਕੇ ਤੇ ਮੈਂ ਨੀਵਾਂ ਹੀ ਹਾਂ, ਪਰ ਪਰਮੇਸ਼ਰ ਦਾ ਨਾਮ ਐਸਾ ਉੱਚਾ, ਉਹਨੇ ਇਹੋ ਜਿਹਾ ਪਵਿੱਤਰ ਕਰ ਦਿੱਤਾ। ਭਗਤ ਸਾਹਿਬ ਕਹਿੰਦੇ ਨੇ, ਮੇਰੀ ਜਾਤ ਕੁੱਟ ਬਾਂਢਲਾ ਢੋਰ ਢੋਵੰਤਾ, ਨਿਤਹਿ ਬਨਾਰਸੀ ਆਸ ਪਾਸਾ। ਮੇਰੀ ਜਾਤ ਇਹੋ ਜਿਹੀ ਆ ਕਿ ਮੈਂ ਮਰੇ ਹੋਏ ਪਸ਼ੂ ਚੁੱਕਦਾ, ਉਹਨਾਂ ਦਾ ਚੰਮ ਲਾਹੁੰਦਾ ਤੇ ਜੁੱਤੀਆਂ ਗੰਢਣ ਦਾ ਕੰਮ ਕਰਦਾ। ਅਬ ਬਿਪਰ ਪ੍ਰਧਾਨ ਤਿਹ ਕਰੇ ਡੰਡੌਤ, ਤੇਰਾ ਨਾਮ ਸਰਣਾਏ ਰਵਿਦਾਸ ਦਾਸਾ। ਪਰ ਸਿਆਣੇ ਸਿਆਣੇ ਬਿਪਰ ਬ੍ਰਾਹਮਣ ਜਿਹੜੇ ਨੇ, ਜਿਹੜੇ ਪੜ੍ਹੇ ਲਿਖੇ ਨੇ, ਵੇਦਾਂ ਸ਼ਾਸਤਰਾਂ ਦੇ ਗਿਆਤਾ ਨੇ, ਉਹ ਹੁਣ ਆ ਕੇ ਚਮਾਰ ਰਵਿਦਾਸ ਦੇ ਪੈਰਾਂ ਤੇ ਮੱਥਾ ਟੇਕਦੇ ਆ। ਜਿਹੜੇ ਮੇਰਾ ਪਰਛਾਵਾਂ ਲੈਣ ਨੂੰ ਵੀ ਤਿਆਰ ਨਹੀਂ ਜਾਤ ਕਰਕੇ, ਤੇ ਪਰਮੇਸ਼ਰ ਦਾ ਨਾਮ ਜਪਣ ਕਰਕੇ ਇੰਨਾ ਪਵਿੱਤਰ ਹੋ ਗਿਆ ਵੀ ਉਹੋ ਹੀ ਆਣ ਕੇ ਮੇਰੇ ਚਰਨਾਂ ਤੇ।